ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਜੀ, ਕੱਲ੍ਹ ਮਾਘੀ ਦਾ ਪਵਿੱਤਰ ਦਿਹਾੜਾ ਹੈ ਜੀ। ਸੋ ਇਸ ਮੌਕੇ ਤੇ ਵਿਸ਼ੇਸ਼ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ ਜੀ, ਜਿਸ ਦਾ ਵਿਸ਼ਾ ਹੈ ਭਾਈ ਮਹਾਂ ਸਿੰਘ ਜੀ। ਸੁੱਤੇ ਸ਼ੇਰ ਦੀ ਸੁੱਤੀ ਹੋਈ ਅਣਖ ਜਾਗੀ, ਉਹਨੇ ਸਾਥੀਆਂ ਤਾਈਂ ਵੰਗਾਰਿਆ ਸੀ। ਇਕੱਠੇ ਕਰ ਮਝੈਲ ਬਹਾਦਰਾਂ ਨੂੰ, ਜਾ ਕੇ ਦੁਸ਼ਮਣਾਂ ਤਾਈਂ ਲਲਕਾਰਿਆ ਸੀ। ਜੰਗ ਹੋਈ ਖਿਦਰਾਣੇ ਦੀ ਢਾਬ ਨੇੜੇ, ਚੁਣ ਚੁਣ ਕੇ ਵੈਰੀ ਨੂੰ ਮਾਰਿਆ ਸੀ। ਬਲਦੀ ਸ਼ਮ੍ਹਾ ਤੇ ਸੜ ਪਰਵਾਨਿਆਂ ਨੇ, ਲੱਗੇ ਧੱਬੇ ਨੂੰ ਅੱਜ ਉਤਾਰਿਆ ਸੀ। ਦਿਨੇ ਤੁਰਕਾਂ ਨੂੰ ਤਾਰੇ ਵਿਖਾਏ ਉਹਨਾਂ, ਛੱਡੇ ਗੋਲੀਆਂ ਸਾਵੇਂ ਸੀ ਤੀਰ ਭਾਵੇਂ। ਚਾੜ੍ਹੀ ਲੋਥ ਤੇ ਲੋਥ ਸੀ ਦੁਸ਼ਮਣਾਂ ਦੀ, ਜ਼ਖ਼ਮੀ ਹੋਏ ਦਸ਼ਮੇਸ਼ ਦੇ ਬੀਰ ਭਾਵੇਂ। ਲਾਲ ਚਿਹਰੇ ਸਨ ਅੱਗਾਂ ਦੇ ਵਾਂਗ ਭਖਦੇ, ਛਲਣੀ ਛਲਣੀ ਸੀ ਹੋਏ ਸਰੀਰ ਭਾਵੇਂ। ਵੈਰੀ ਭੱਜ ਗਏ ਸਿਰਾਂ ਤੇ ਪੈਰ ਰੱਖ ਕੇ, ਚਾਲੇ ਪਾ ਗਏ ਸਿੰਘ ਅਖੀਰ ਭਾਵੇਂ। ਕਲਗੀਧਰ ਨੂੰ ਤੱਕ ਸਰੂਰ ਆਇਆ, ਉੱਤਰ ਟਿੱਬਿਓਂ ਦੇਣ ਪਿਆਰ ਲੱਗੇ। ਆਪਣੇ ਪੱਟਾਂ ਤੇ ਉਹਨਾਂ ਦੇ ਸਿਰ ਰੱਖ ਕੇ, ਵਾਰੋ ਵਾਰੀ ਸਨ ਕਰਨ ਦੀਦਾਰ ਲੱਗੇ। ਸੁੱਤੇ ਸਦਾ ਦੀ ਨੀਂਦ ਬਹਾਦਰਾਂ ਚੋਂ, ਕੋਈ ਅਜੀਤ ਲੱਗੇ, ਕੋਈ ਜੁਝਾਰ ਲੱਗੇ। ਕੋਈ ਪੰਜ ਹਜ਼ਾਰੀ, ਕੋਈ 10 ਹਜ਼ਾਰੀ, ਬਖਸ਼ਣ ਮੁਕਤੀਆਂ ਸਨ ਕਲਗੀਧਰ ਲੱਗੇ। ਕੋਈ ਪੰਜ ਹਜ਼ਾਰੀ, ਕੋਈ 10 ਹਜ਼ਾਰੀ, ਬਖਸ਼ਣ ਮੁਕਤੀਆਂ ਸਨ ਕਲਗੀਧਰ ਲੱਗੇ। ਮਹਾਂ ਸਿੰਘ ਦਾ ਗੋਦ 'ਚ ਸਿਰ ਰੱਖ ਕੇ, ਕਹਿਣ ਲੱਗੇ ਮੈਂ ਅੱਜ ਨਿਹਾਲ ਹੋਇਆ। ਤੁਸੀਂ ਸੀਸ ਦੇ ਕੇ ਮੇਰੇ ਲਾਲ ਬਣ ਗਏ, ਵੇਖੋ ਕਿਸ ਤਰ੍ਹਾਂ ਮੈਂ ਮਾਲੋ ਮਾਲ ਹੋਇਆ। ਤੁਸੀਂ ਮੇਰੇ ਲਈ ਜਾਨਾਂ ਤੇ ਖੇਲ ਗਏ ਓ, ਕਰਜ਼ਦਾਰ ਮੇਰਾ ਵਾਲ ਵਾਲ ਹੋਇਆ। ਅੱਖਾਂ ਖੋਲ੍ਹ ਕੇ ਖੁੱਲ੍ਹ ਕੇ ਮੰਗ ਮੈਥੋਂ, ਗੁਰੂ ਤੇਰੇ ਤੇ ਅੱਜ ਦਿਆਲ ਹੋਇਆ। ਫਰਕੇ ਬੁੱਲ੍ਹ ਤੇ ਮਹਾਂ ਸਿੰਘ ਕਿਹਾ ਮੁਖੋਂ, ਬਖਸ਼ੋ ਮੈਨੂੰ ਬਖਸ਼ਣਹਾਰ ਦਾਤਾ। ਤੇਰੇ ਚਰਨਾਂ ਦੇ ਵਿੱਚ ਅਰਜ਼ੋਈ ਮੇਰੀ, ਕਰੋ ਮੇਰੇ ਤੇ ਇੱਕੋ ਉਪਕਾਰ ਦਾਤਾ। ਫਸੇ ਹੋਏ ਨੇ ਆਖ਼ਰੀ ਸਾਹ ਬਾਕੀ, ਉਸ ਬੇਦਾਵੇ ਤੇ ਮੇਰੇ ਵਿਚਕਾਰ ਦਾਤਾ। ਟੁੱਟੀ ਗੰਢੋਂ ਬੇਦਾਵੇ ਦਾ ਫਾੜ ਕਾਗਜ਼, ਟੁਕੜੇ ਕਰ ਦਿਓ ਉਹਦੇ ਦਾਤਾਰ ਦਾਤਾ। ਦਾਤੇ ਆਖਿਆ ਵਜਦ ਦੇ ਵਿੱਚ ਆ ਕੇ, ਤੁਸਾਂ ਉੱਤੇ ਤਾਂ ਮੈਨੂੰ ਮਾਣ ਏ ਸਿੰਘੋ।
ਸੀਸ ਰੱਖ ਮਝੈਲਾਂ ਨੇ ਤਲੀ ਉੱਤੇ, ਚੰਗਾ ਵਖ਼ਤ ਨੂੰ ਲਿਆ ਪਛਾਣ ਸਿੰਘੋ। ਟੁੱਟੀ ਗੰਢੀ ਬੇਦਾਵਾ ਇਹ ਪਾੜ ਕੇ ਤੇ, ਤੁਸਾਂ ਉੱਤੋਂ ਮੈਂ ਜਾਵਾਂ ਕੁਰਬਾਨ ਸਿੰਘੋ। ਮੁਕਤੇ ਤੁਸੀਂ ਤੋਂ ਅੱਜ ਤੋਂ ਜੱਗ ਅੰਦਰ, ਰਹਿੰਦੀ ਦੁਨੀਆਂ ਤੱਕ ਰਹੂਗਾ ਨਾਂ ਸਿੰਘੋ। ਸੱਧਰ ਹੋਈ ਪੂਰੀ ਟੁੱਟੀ ਗਈ ਗੰਢੀ, ਅੱਖੋਂ ਖੁਸ਼ੀ 'ਚ ਹੰਝੂ ਵਗਾਏ ਹੈ ਸਨ। ਦਸਮ ਪਿਤਾ ਦੇ ਨੈਣਾਂ 'ਚੋਂ ਨੀਰ ਛਮ ਛਮ, ਵਾਂਗ ਸਾਗਰ ਦੀਆਂ ਛੱਲਾਂ ਦੇ ਆਏ ਹੈ ਸਨ। ਕਲਗੀਧਰ ਦੀ ਗੋਦ 'ਚ ਸ਼ਾਂਤ ਹੋ ਕੇ ਉਹਨੇ ਆਖ਼ਰੀ ਸੁਆਸ ਮੁਕਾਏ ਹੈ ਸਨ। ਮਹਾਂ ਸਿੰਘ ਜੀ ਫ਼ਤਿਹ ਗਜਾ ਕੇ ਤੇ ਗੁਰੂ ਗੋਦ ਦੇ ਵਿੱਚ ਸਮਾਏ ਹੈ ਸਨ। ਸੱਧਰ ਹੋਈ ਪੂਰੀ ਟੁੱਟੀ ਗਈ ਗੰਢੀ, ਅੱਖਾਂ ਖੁਸ਼ੀ 'ਚ ਹੰਝੂ ਵਗਾਏ ਹੈ ਸਨ। ਦਸਮ ਪਿਤਾ ਦੇ ਨੈਣਾਂ 'ਚੋਂ ਨੀਰ ਛਮ ਛਮ, ਵਾਂਗ ਸਾਗਰ ਦੀਆਂ ਛੱਲਾਂ ਦੇ ਆਏ ਹੈ ਸਨ। ਕਲਗੀਧਰ ਦੀ ਗੋਦ 'ਚ ਸ਼ਾਂਤ ਹੋ ਕੇ ਉਹਨੇ ਆਖ਼ਰੀ ਸੁਆਸ ਮੁਕਾਏ ਹੈ ਸਨ। ਮਹਾਂ ਸਿੰਘ ਜੀ ਫ਼ਤਿਹ ਗਜਾ ਕੇ ਤੇ ਗੁਰੂ ਗੋਦ ਦੇ ਵਿੱਚ ਸਮਾਏ ਹੈ ਸਨ। ਗੁਰੂ ਗੋਦ ਦੇ ਵਿੱਚ ਸਮਾਏ ਹੈ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।